ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਵੀ ਦਰਜ ਹੈ। ਇਹਨਾਂ ਪੰਦਰਾਂ ਭਗਤਾਂ ਦੀ ਸੋਚ, ਇਹਨਾਂ ਪੰਦਰਾਂ ਭਗਤਾਂ ਦੀ ਵਿਚਾਰਧਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਇਨ ਬਿਨ ਮੇਲ ਖਾਂਦੀ ਹੈ। ਪਾਤਸ਼ਾਹ ਦੀ ਸਮੁੱਚੀ ਬਾਣੀ ਸਮੁੱਚੀ ਮਨੁੱਖਤਾ ਨੂੰ ਇੱਕ ਵਾਹਿਗੁਰੂ ਦੇ ਲੜ ਲਾਉਂਦਿਆਂ ਭਾਈਚਾਰੇ, ਇਤਫਾਕ, ਮੁਹੱਬਤ ਦੇ ਨਾਲ ਰਹਿਣ ਦਾ ਉਪਦੇਸ਼ ਦਿੰਦੀ। ਗੁਰੂ ਸਾਹਿਬ ਲਾਹੌਰ ਦੀ ਧਰਤੀ ਤੇ ਪੂਰਨ ਸ਼ਾਂਤਮਈ ਰਹਿ ਕੇ, ਤਤੀਆਂ ਤਵੀਆਂ ਤੇ ਬਹਿ ਕੇ ਸ਼ਹਾਦਤ ਨੂੰ ਪ੍ਰਾਪਤ ਕੀਤਾ। ਜਿਹੜੀ ਗੱਲ ਉਹਨਾਂ ਨੇ ਬਾਣੀ 'ਚ ਕਹੀ ਸੀ, ਉਹ ਉਹਨਾਂ ਨੇ ਤੱਤੀ ਤਵੀ ਤੇ ਬਹਿ ਕੇ ਸਿੱਧ ਕੀਤੀ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ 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 ਵਧਾਈ ਹੋਵੇ। ਉੱਥੇ ਹੀ ਭਗਤ ਧੰਨਾ ਜੀ ਦੇ ਜਨਮ ਦਿਹਾੜੇ ਦੀ ਵੀ ਸਭਨਾਂ ਨੂੰ ਲੱਖ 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 ਵਧਾਈ ਹੋਵੇ। ਗੁਰੂ ਕਿਰਪਾ ਕਰੇ।
ਹਉ ਦੇਖਾ ਦਰਸ਼ਨ ਤੇਰਾ ਰਾਮ, ਦੇਖਾ ਦਰਸ਼ਨ ਤੇਰਾ ਰਾਮ। ਆਵੋ ਸਜਣਾ, ਆਵੋ ਸਜਣਾ, ਆਵੋ ਸਜਣਾ, ਆਵੋ ਸਜਣਾ, ਹਉ ਦੇਖਾ ਦਰਸ਼ਨ ਤੇਰਾ ਰਾਮ, ਦੇਖਾ ਦਰਸ਼ਨ ਤੇਰਾ ਰਾਮ, ਦੇਖਾ ਦਰਸ਼ਨ ਤੇਰਾ ਰਾਮ।
ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ। ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਧੰਨਾ ਸੇਵਿਆ ਬਾਲ ਬੋਧਾ। ਐਸੇ ਪ੍ਰਭੂ ਭਗਤਾ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਪੰਥ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦਿਆਂ ਹੋਇਆਂ ਪਰਸੋਂ ਦੇ ਰੋਜ਼ ਤੋਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਇਆ ਗਿਆ।
ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਜੁੜ ਬੈਠੇ ਗੁਰੂ ਸਵਾਰਿਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੀ ਆਪ ਜੀ ਨੇ ਚਵਰ ਛਤਰ ਤਖਤ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਪਹਿਲਾਂ ਆਪਾਂ ਭੋਗ ਵਾਲੇ ਸ਼ਲੋਕ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਰਵਣ ਕੀਤੀ ਹੈ। ਫੇਰ ਇਲਾਹੀ ਕੀਰਤਨ ਹੋਇਆ, ਅਰਦਾਸ ਅਤੇ ਗੁਰਮੁਖ ਭਾਈ ਸਾਹਿਬ ਜੀ ਨੇ ਆਪਾਂ ਸਾਰਿਆਂ ਨੂੰ ਗੁਰੂ ਜੀ ਦਾ ਮੁੱਖ ਵਾਕ ਸੁਣਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਵੀ ਦਰਜ ਹੈ। ਇਹਨਾਂ ਪੰਦਰਾਂ ਭਗਤਾਂ ਦੀ ਸੋਚ, ਇਹਨਾਂ ਪੰਦਰਾਂ ਭਗਤਾਂ ਦੀ ਵਿਚਾਰਧਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਇਨ ਬਿਨ ਮੇਲ ਖਾਂਦੀ ਹੈ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਗੁਰਦਾਸ ਜੀ ਪਾਸੋਂ ਜਦੋਂ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਵਿਖੇ ਬਾਣੀ ਲਿਖਵਾਈ ਤਾਂ ਭਗਤਾਂ ਦੀ ਬਾਣੀ ਨੂੰ ਵੀ ਆਦਿ ਗ੍ਰੰਥ ਦੇ ਵਿੱਚ ਦਰਜ ਕੀਤਾ ਗਿਆ। ਅੱਜ ਆਪਾਂ ਉਹਨਾਂ ਪੰਦਰਾਂ ਭਗਤਾਂ ਦੇ ਵਿੱਚੋਂ ਭਗਤ ਸਿਰਮੌਰ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਮਨਾ ਰਹੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸ਼ਬਦ ਹੈ ਕਿ ਭਗਤ ਧੰਨਾ ਜੀ ਪਰਮਾਤਮਾ ਵਾਲੇ ਪਾਸੇ ਨੂੰ ਕਿਵੇਂ ਆ ਗਏ। ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ, ਆਦ ਦਾਮ ਕੋ ਛੀਪਰੋ ਹੋਇਓ ਲਾ ਕੀਣਾ, ਬੁਲਣਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਬਹੀਰਾ, ਰਵਿਦਾਸ ਧਵੰਤਾ ਢੋਰ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਫਿਰ ਇਹ ਵੀ ਦਰਜ ਹੈ, ਸੈਨ ਨਾਈ ਗੁਤ ਤਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਉਰ ਬ੍ਰਹਮ ਭਗਤਾ ਮੈਂ ਗਣਿਆ। ਇਹਨਾਂ ਭਗਤਾਂ ਦੇ ਦ੍ਰਿਸ਼ਟਾਂਤ ਦੇ ਕੇ ਗੁਰੂ ਨੇ ਆਖਿਆ, ਇਹ ਬਿਧ ਸੁਣ ਕੈ ਜਾਟ ਰੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਭਗਤ ਧੰਨਾ ਜੀ ਵੀ ਭੋਲੇ ਭਾ ਦੇ ਵਿੱਚ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਏ ਤੇ ਉਹਨਾਂ ਨੂੰ ਪ੍ਰਤੱਖ ਤੌਰ ਤੇ ਰੱਬ ਮਿਲ ਗਿਆ। ਪ੍ਰਤੱਖ ਤੌਰ ਤੇ ਉਹਨਾਂ ਨੇ ਰੱਬ ਜੀ ਦੇ ਨਾਲ ਗੱਲਾਂ ਕੀਤੀਆਂ। ਮੈਂ ਥੋੜੇ ਦਿਨ ਪਹਿਲਾਂ ਰੋਹਤਕ ਗਿਆ ਸੀ, ਉੱਥੇ ਜਾਟ ਭਰਾਵਾਂ ਦੇ ਨਾਲ ਏਦਾਂ ਹੀ ਮਿਲਣੀ ਸੀ ਤੇ ਮੈਂ ਉਹਨਾਂ ਨੂੰ ਆਖਿਆ ਕਿ ਭਗਤ ਧੰਨਾ ਜੀ ਦੇ ਰਾਹੀਂ ਤੁਸੀਂ ਵੀ ਸਿੱਧੇ ਹੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜੁੜੇ ਹੋਏ ਹੋ। ਉਹ ਕਹਿਣ ਲੱਗੇ ਜੀ ਉਹ ਕਿਵੇਂ? ਤੇ ਮੈਂ ਆਖਿਆ ਕਿ ਗੁਰੂ ਨੇ ਮੋਹਰ ਲਾਈ ਹੈ, ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਭਗਤ ਧੰਨਾ ਜੀ ਦੇ ਰਾਹੀਂ ਉਹਨਾਂ ਦੀ ਵੀ ਇੱਥੇ ਸਾਂਝ ਪੈਂਦੀ। ਫੇਰ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਭਗਤ ਧੰਨਾ ਜੀ ਦੇ ਜਿਹੜੇ ਸ਼ਬਦ ਸ਼ਾਮਲ ਕੀਤੇ ਨੇ, ਉਹਦੇ ਵਿੱਚ ਇੱਕ ਸ਼ਬਦ ਦੀ ਮੈਂ ਉੱਥੇ ਵੀ ਵਿਚਾਰ ਕੀਤੀ ਸੀ, ਆਪਾਂ ਇੱਥੇ ਵੀ ਕਰਾਂਗੇ। ਰਾਗੀ ਸਿੰਘਾਂ ਨੇ ਹੁਣੇ ਉਹ ਸ਼ਬਦ ਗਾਇਆ। ਭਗਤ ਜੀ ਦਾ ਜਨਮ ਪੰਦਰਵੀਂ ਸਦੀ ਦੇ ਵਿੱਚ ਸਵਾਨ ਪਿੰਡ ਟਾਂਕ ਜ਼ਿਲ੍ਹਾ ਰਾਜਸਥਾਨ ਦੇ ਵਿੱਚ ਹੁੰਦਾ ਹੈ। ਉੱਥੇ ਹੁਣ ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਜਦੋਂ ਵੀ ਤੁਸੀਂ ਰਾਜਸਥਾਨ ਜਾਓ ਤੇ ਉੱਥੇ ਵੀ ਜਾਓ। ਭਗਤ ਧੰਨਾ ਜੀ ਸਾਨੂੰ ਇੱਕ ਜੀਵਨ ਜਾਚ ਸਿਖਾਉਂਦੇ ਕਿ ਜੇ ਕੁਝ ਮੰਗਣਾ ਹੈ ਤੇ ਮੰਗਣਾ ਤੇ ਹੈ ਹੀ ਹੈ, ਆਪਾਂ ਆਪਣੇ ਰੱਬ ਤੋਂ ਮੰਗਣਾ। ਲੋੜਾਂ ਜਿਹੜੀਆਂ ਨੇ ਪੂਰੀਆਂ ਕਰਨ ਵਾਲਾ ਸਾਡਾ ਰੱਬ ਹੈ। ਹੁਣੇ ਸ਼ਬਦ ਗਾਇਆ ਜਾ ਰਿਹਾ ਸੀ ਗੋਪਾਲ। ਗੋਪਾਲ ਦਾ ਮਤਲਬ ਹੁੰਦਾ ਗੋ ਧਰਤੀ ਪਾਲ ਪਾਲਣ ਵਾਲਾ। ਗੋਪਾਲ ਤੇਰਾ ਆਰਤਾ, ਆਰਤਾ ਕਹਿੰਦੇ ਨੇ ਲੋੜਵੰਦ। ਹੇ ਵਾਹਿਗੁਰੂ, ਮੈਂ ਤੇਰੇ ਦਰ ਦਾ ਇੱਕ ਲੋੜਵੰਦ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੂ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਦਾਲ ਵੀ ਮੰਗ ਲਈ ਤੇ ਦੇਸੀ ਘਿਓ ਵੀ ਮੰਗ ਲਿਆ। ਜ਼ਿਮੀਦਾਰ ਨੇ ਨਾ, ਇਹ ਲੋੜਾਂ ਨੇ ਸਾਡੀਆਂ, ਇਹ ਸਾਰਿਆਂ ਦੀਆਂ ਲੋੜਾਂ ਨੇ। ਪਨੀਆਂ ਸਾਧਨ ਨੀਕਾ, ਅਨਾਜ ਮੰਗੂ ਸੱਤ ਸੀਕਾ। ਸੱਤ ਸੀਕਾ ਅਨਾਜ ਕੀ ਹੈ? ਕਿਸੇ ਜ਼ਮੀਨ ਨੂੰ ਸੱਤ ਵਾਰੀ ਵਾਹ ਕੇ ਬੀਜ ਬੀਜਿਆ ਜਾਵੇ, ਉਹਦੇ ਤੋਂ ਬਾਅਦ ਜਿਹੜਾ ਅਨਾਜ ਪੈਦਾ ਹੁੰਦਾ ਬੜੀ ਉੱਚ ਕੁਆਲਿਟੀ ਦਾ। ਭਗਤ ਧੰਨਾ ਜੀ ਕਹਿੰਦੇ ਮੈਨੂੰ ਤੇ ਉਹ ਚਾਹੀਦਾ। ਅੱਜ ਕੱਲ੍ਹ ਆਪਾਂ ਵੇਖਦੇ ਹਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ ਸਾਡੀਆਂ ਤੇ ਫਸਲਾਂ ਵੀ ਭ੍ਰਿਸ਼ਟ ਹੋ ਗਈਆਂ।
ਬੰਦੇ ਜ਼ਹਿਰ ਖਾ ਰਹੇ ਨੇ, ਮਿਲਾਵਟ ਇੰਨੀ ਹੈ। ਬਾਣੀ ਤੋਂ ਸੇਧ ਲਈਏ। ਭਗਤ ਧੰਨਾ ਜੀ ਕਹਿੰਦੇ ਮੈਨੂੰ ਤੇ ਉਹ ਅਨਾਜ ਚਾਹੀਦਾ ਜਿਹੜਾ ਸੱਤ ਵਾਰੀ ਪੈਲੀ ਵਾਹੀ ਗਈ ਹੋਵੇ, ਭਾਵ ਵਧੀਆ ਅਨਾਜ। ਪੰਜਵਾਂ ਸਾਧਨ ਨੀਕਾ, ਅਨਾਜ ਵਾਂਗੂ ਸੱਤ ਸੀਕਾ, ਗਊ ਭੈਂਸ ਵਾਂਗੂ ਲਾਵੇਰੀ। ਆਪਾਂ ਸਾਰੇ ਪਿੰਡਾਂ ਤੋਂ ਹੀ ਹਾਂ। ਮੱਝਾਂ ਗਾਵਾਂ ਉਹੀ ਚੰਗੀਆਂ ਲੱਗਦੀਆਂ ਜਿਹੜੀਆਂ ਦੁੱਧ ਦਿੰਦੀਆਂ। ਭਗਤ ਜੀ ਕਹਿੰਦੇ ਲਵੇਰੀ ਮੱਝ ਚਾਹੀਦੀ, ਭੈਂਸ ਜਾਟਾਂ ਦੀ ਬੋਲੀ ਦਾ ਸ਼ਬਦ ਹੈ, ਉੱਥੇ ਅੱਜ ਵੀ ਬੋਲਦੇ। ਗਊ ਭੈਂਸ ਵਾਂਗੂ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਤਾਜਨ ਕਹਿੰਦੇ ਚੰਗੀ ਨਸਲ ਦੀ ਘੋੜੀ, ਮਤਲਬ ਸਾਧਨ। ਕਹਿੰਦੇ ਇਹ ਵੀ ਦੇ ਦੇ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਕਹਿੰਦੇ ਘਰ ਵਾਲੀ ਵੀ ਚਾਹੀਦੀ, ਚੰਗੀ ਚਾਹੀਦੀ। ਚੰਗੀ ਤਾਂ ਚਾਹੀਦੀ ਆ ਵੀ ਜੇ ਦੋਵਾਂ ਦੇ ਵਿਚਾਰ ਇੱਕ ਹੋਣਗੇ ਤੇ ਘਰ ਸਵਰ, ਖਿਆਲ ਇੱਕ ਹੋਣਗੇ। ਇਹੋ ਗੱਲ ਤੇ ਗੁਰੂ ਨੇ ਵੀ ਬਾਣੀ 'ਚ ਕਹੀ ਹੈ, ਧੰਨ ਤੇ ਇਹ ਨਾ ਆਖੀਐ ਜੇ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਤੋ ਭਗਤ ਧੰਨਾ ਜੀ ਦੇ ਸਿਧਾਂਤ ਬੜੇ ਸਪਸ਼ਟ ਨੇ। ਉਹਨਾਂ ਦਾ ਇੱਕ ਹੋਰ ਸ਼ਬਦ ਹੈ ਕਿ ਜੇ ਕਛੂ ਕੁੰਮੀ ਜਲ ਚ ਹੈ, ਬਚੇ ਉਹਦੇ ਕੰਢੇ ਤੇ ਨੇ, ਉਹਨਾਂ ਨੂੰ ਰੱਬ ਦਿੰਦਾ ਕੁੰਮੀ ਜਲ ਮੈਂ ਤਨ ਤਿਸ ਬਾਹਰ। ਉਹਨਾਂ ਨੂੰ ਰੱਬ ਪਾਲਦਾ ਤੇ ਸਾਨੂੰ ਕਿਉਂ ਨਹੀਂ ਪਾਲੇਗਾ? ਤੋ ਭਗਤ ਧੰਨਾ ਜੀ ਨੇ ਸ਼ਰਧਾ ਭਾਵ ਦੇ ਨਾਲ ਸਾਨੂੰ ਸਾਰਿਆਂ ਨੂੰ ਵਾਹਿਗੁਰੂ ਦੇ ਲੜ ਲਾਇਆ, ਵਾਹਿਗੁਰੂ ਤੇ ਭਰੋਸਾ ਰੱਖਣ ਦਾ ਉਪਦੇਸ਼ ਦਿੱਤਾ। ਅੱਜ ਜਦੋਂ ਅਸੀਂ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਅਸੀਂ ਵੀ ਉਹਨਾਂ ਦੀ ਬਾਣੀ ਤੋਂ ਸੇਧ ਲੈ ਕੇ ਤੇ ਅਕਾਲ ਪੁਰਖ ਦੇ ਲੜ ਲੱਗੀਏ। ਦੂਜਾ, ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵੀ ਪ੍ਰਕਾਸ਼ ਦਿਹਾੜਾ ਹੈ। ਗੋਇੰਦਵਾਲ ਸਾਹਿਬ ਦੀ ਮੁਬਾਰਕ ਧਰਤੀ ਤੇ ਉਹਨਾਂ ਦਾ ਪ੍ਰਕਾਸ਼ ਹੋਇਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੁਬਾਰਕ ਸਰੋਵਰ ਦੇ ਵਿਚਕਾਰ ਬਣਵਾਇਆ, ਸਿੱਖਾਂ ਦਾ ਕੇਂਦਰੀ ਸਥਾਨ ਹੈ। ਚਾਰ ਦਰਵਾਜ਼ੇ ਕਹਿੰਦੇ ਨੇ ਦੁਨੀਆ ਦੀ ਕਿਸੇ ਵੀ ਜਾਤ ਤੇ ਗੋਤ ਦਾ ਬੰਦਾ ਇੱਥੇ ਆਣ ਕੇ ਗੁਰੂ ਦਾ ਉਪਦੇਸ਼ ਲੈ ਸਕਦਾ। ਕੇਂਦਰੀ ਸਥਾਨਾਂ ਦੀ ਬੜੀ ਲੋੜ ਹੁੰਦੀ ਹੈ ਤਾਂ ਕਿ ਕੌਮਾਂ ਆਪਣੇ ਮਰਕਜ਼ ਦੇ ਨਾਲ, ਕੇਂਦਰ ਦੇ ਨਾਲ ਜੁੜੀਆਂ ਰਹਿਣ। ਫਿਰ ਸੋਲਾਂ ਸੌ ਚਾਰ ਦੇ ਵਿੱਚ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹਦਾ ਪਹਿਲਾ ਸਰੂਪ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਇੱਥੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਲਾਗੇ ਉਹ ਲਿਖਵਾਇਆ। ਪਹਿਲਾ ਪ੍ਰਕਾਸ਼ ਸੋਲਾਂ ਸੌ ਚਾਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੀਤਾ।
ਪਾਤਸ਼ਾਹ ਦੀ ਸਮੁੱਚੀ ਬਾਣੀ ਸਮੁੱਚੀ ਮਨੁੱਖਤਾ ਨੂੰ ਇੱਕ ਵਾਹਿਗੁਰੂ ਦੇ ਲੜ ਲਾਉਂਦਿਆਂ ਭਾਈਚਾਰੇ, ਇਤਫਾਕ, ਮੁਹੱਬਤ ਦੇ ਨਾਲ ਰਹਿਣ ਦਾ ਉਪਦੇਸ਼ ਦਿੰਦੀ। ਗੁਰੂ ਸਾਹਿਬ ਲਾਹੌਰ ਦੀ ਧਰਤੀ ਤੇ ਪੂਰਨ ਸ਼ਾਂਤਮਈ ਰਹਿ ਕੇ, ਤਤੀਆਂ ਤਵੀਆਂ ਤੇ ਬਹਿ ਕੇ ਸ਼ਹਾਦਤ ਨੂੰ ਪ੍ਰਾਪਤ ਕੀਤਾ। ਜਿਹੜੀ ਗੱਲ ਉਹਨਾਂ ਨੇ ਬਾਣੀ 'ਚ ਕਹੀ ਸੀ, ਉਹ ਉਹਨਾਂ ਨੇ ਤੱਤੀ ਤਵੀ ਤੇ ਬਹਿ ਕੇ ਸਿੱਧ ਕੀਤੀ। ਉਲਾਹਣੋ ਮੈਂ ਕਾਹੂ ਨਾ ਦਿਓ, ਮਨ ਮੀਤ ਤੁਹਾਰੋ ਕੀਓ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੋ ਸਮੁੱਚੀ ਮਨੁੱਖਤਾ ਨੂੰ, ਖਾਲਸਾ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ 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 ਵਧਾਈ ਹੋਵੇ, ਉੱਥੇ ਹੀ ਭਗਤ ਧੰਨਾ ਜੀ ਦੇ ਜਨਮ ਦਿਹਾੜੇ ਦੀ ਵੀ ਸਭਨਾਂ ਨੂੰ ਲੱਖ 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 ਵਧਾਈ ਹੋਵੇ। ਗੁਰੂ ਕਿਰਪਾ ਕਰੇ ਅਸੀਂ ਸਾਰੇ ਕੌਮੀ ਏਕਤਾ, ਕੌਮੀ ਇਤਫਾਕ ਦੇ ਲਈ ਅਰਦਾਸ ਕਰਦਿਆਂ ਹੋਇਆਂ ਕੌਮੀ ਏਕਤਾ ਦੇ ਲਈ ਯਤਨ ਵੀ ਕਰਦੇ ਰਹੀਏ। ਸਿੱਖ ਜਿੱਥੇ ਮਰਜ਼ੀ ਚਲਾ ਜਾਵੇ, ਆਉਣਾ ਉਹਨੂੰ ਗੁਰੂ ਪਾਸ ਹੀ ਪੈਣਾ। ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਹ ਲਹਿਰ ਸ਼ੁਰੂ ਹੋਈ। ਪਾਤਸ਼ਾਹ ਕਿਰਪਾ ਕਰਨ, ਗੁਰੂ ਦੇ ਬਚਨ ਹਿਰਦੇ ਵਿੱਚ ਵਸਣ ਜੀ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਇਥੋਂ ਦੇ ਮੁੱਖ ਗ੍ਰੰਥੀ ਸਾਹਿਬ ਉਹਨਾਂ ਦਾ, ਸਮੁੱਚੇ ਪ੍ਰਬੰਧ ਦਾ, ਗੁਰੂ ਰੂਪ ਪਿਆਰੀ ਸੰਗਤ ਦਾ, ਜਿਨ੍ਹਾਂ ਦੇ ਅੱਜ ਦਰਸ਼ਨ ਕਰਕੇ ਇਹ ਉਹ ਥਾਂ ਹੈ ਜਿੱਥੇ ਮੈਂ ਕਥਾ ਕੀਤੀ ਹੈ ਗੁਰਬਾਣੀ ਦੀ, ਤੇ ਸੰਗਤਾਂ ਨੇ ਬੜਾ ਮਾਣ ਦਿੱਤਾ ਹੈ, ਬੜੀਆਂ ਅਸੀਸਾਂ ਦਿੱਤੀਆਂ ਨੇ। ਮੈਂ ਸੰਗਤ ਨੂੰ ਬੇਨਤੀ ਕਰੂੰਗਾ, ਇਹ ਅਸੀਸਾਂ ਤੁਸੀਂ ਇਸੇ ਤਰ੍ਹਾਂ ਦੇਣੀਆਂ ਤਾਂ ਕਿ ਅਸੀਂ ਕੌਮ ਦੇ ਵਿੱਚ ਵਿਚਰਦਿਆਂ ਕੌਮ ਨੂੰ ਇੱਕ ਝੰਡੇ ਦੇ ਹੇਠਾਂ ਇਕੱਠੇ ਕਰ ਸਕੀਏ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।